ਅਕਾਲ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੇ ਆ ਠੀਕ ਹੋਣੇ ਆ। ਮੌਸਮ ਤੇ ਚਲੋ ਹੁਣ ਥੋੜ੍ਹਾ ਥੋੜ੍ਹਾ ਠੰਡਾ ਹੁੰਦਾ ਜਾਂਦਾ, ਪਰ ਹਰ ਜਗ੍ਹਾ ਪਹਾੜਾਂ ਤੇ ਬਹੁਤ ਬਰਸਾਤ ਹੋ ਰਹੀ ਹੈ, ਲੈਂਡਸਲਾਈਡ ਹੋ ਰਿਹਾ। ਤੇ ਤੁਹਾਨੂੰ ਵੀ ਸਾਰਿਆਂ ਨੂੰ ਇਹੀ ਸਲਾਹ ਦਿੰਦੀ ਹਾਂ ਕਿ ਚੱਲ ਘੁੰਮਣ ਜਾਈਓ, ਪਰ ਬਰਸਾਤਾਂ ਦੇ ਮੌਸਮ 'ਚ ਪਹਾੜਾਂ 'ਤੇ ਘੁੰਮਣ ਨਾ ਜਾਈਓ, ਕਿਉਂਕਿ ਖਤਰਨਾਕ ਹੋ ਜਾਂਦੇ ਆ। ਆਪਣੇ ਹਿਮਾਲਿਆ ਦੇ ਪਹਾੜ ਜਿਹੜੇ ਆ ਜ਼ਿਆਦਾਤਰ ਮਿੱਟੀ ਦੇ ਆ, ਔਰ ਹੁਣ ਵੈਜੀਟੇਸ਼ਨ ਵੀ ਇੰਨੀ ਰਹਿ ਨਹੀਂ ਗਈ ਹੈ। ਪੱਥਰ ਵੀ ਹੈ ਕਈ ਜਗ੍ਹਾ 'ਤੇ, ਹੈ ਨਾ, ਅਤੇ ਪੱਥਰ ਵੀ ਮਿੱਟੀ ਨਾਲ ਹੀ ਟਿਕੇ ਹੋਏ ਆ, ਉਹ ਖਿਸਕ ਜਾਂਦੀ ਹੈ ਮਿੱਟੀ ਅਤੇ ਪਹਾੜ ਜਿਹੜੇ ਆ ਨਾ, ਚਲੋ ਲੈਂਡਸਲਾਈਡ ਹੋ ਜਾਂਦੀ ਹੈ। ਅਤੇ ਤੁਸੀਂ ਵੀ ਸਾਰਿਆਂ ਨੂੰ ਇਹੀ ਸਲਾਹ ਆ ਕਿ ਇਸ ਮੌਸਮ ਦੇ ਵਿੱਚ ਆਪਣੇ ਬਾਲ ਬੱਚੇ ਲੈ ਕੇ ਘੱਟ ਹੀ ਜਾਈਓ, ਕਿਉਂਕਿ ਦੇਖੋ ਨੁਕਸਾਨ ਹੋ ਜਾਂਦਾ ਅਤੇ ਫਿਰ ਜਾਂ ਕੋਈ ਸੱਟ ਹੀ ਲੱਗ ਜਾਂਦੀ ਹੈ। ਵੈਸੇ ਤਾਂ ਸਾਰੇ ਠੀਕ ਰਹਿਣ, ਪਰ ਫਿਰ ਵੀ ਕਿਉਂਕਿ ਆਪਾਂ ਇਹ ਨਹੀਂ ਕਹਿੰਦੇ ਕਿ ਤੁਸੀਂ ਨਾ ਜਾਈਓ ਅਤੇ ਹਿਮਾਚਲ ਦੇ ਲੋਕਾਂ ਨਾਲ ਸਾਡੀ ਕੋਈ ਜਾਂ ਪਹਾੜਾਂ 'ਤੇ ਰਹਿਣ ਵਾਲੇ ਲੋਕਾਂ ਨਾਲ ਦੁਸ਼ਮਣੀ ਹੈ ਕੋਈ। ਉਹ ਉੱਥੇ ਦੇ ਹੈਬੀਚੁਅਲ ਹੈ ਅਤੇ ਉਹਨਾਂ ਨੂੰ ਉੱਥੋਂ ਦੀ ਮਤਲਬ ਇੱਕ ਆਦਤ ਹੋ ਚੁੱਕੀ ਹੈ। ਉਹਨਾਂ ਨੂੰ ਆਪਣਾ ਬਚਾਅ ਕਰਨਾ ਵੀ ਆਉਂਦਾ ਹੈ ਕਿ ਜਿਹੜੇ ਮੈਦਾਨ ਤੋਂ ਲੋਕ ਜਾਂਦੇ ਆ, ਉਹਨਾਂ ਨੂੰ ਇੰਨੀ ਮਤਲਬ ਸਮਝਦਾਰੀ ਨਹੀਂ ਹੁੰਦੀ, ਉਹ ਆਪਣਾ ਬਚਾਅ ਨਹੀਂ ਕਰ ਸਕਦੇ। ਉਹਨਾਂ ਨੂੰ ਪਤਾ ਨਹੀਂ ਹੈ ਕਿ ਹੁਣ ਬੱਦਲ ਫਟਣ ਵਾਲਾ ਜਾਂ ਲੈਂਡਸਲਾਈਡ ਕਿੱਦਾਂ ਹੋਣ ਵਾਲੀ ਹੈ, ਅਤੇ ਇਸ ਤਰ੍ਹਾਂ ਨੁਕਸਾਨ ਉਠਾ ਕੇ ਕਈ ਵਾਰੀ ਘਰਾਂ ਨੂੰ ਆ ਜਾਂਦੇ ਆ। ਅਤੇ ਆਪਣਾ ਇਹਤਿਆਤ ਜ਼ਰੂਰੀ ਹੁੰਦਾ। ਇਸ ਮੌਸਮ ਦੇ ਵਿੱਚ ਵੈਸੇ ਹੀ ਜਿਹੜਾ ਨਾ ਆਪਣੇ ਘਰਾਂ ਤੋਂ ਜ਼ਰੂਰੀ ਹੈ ਤਾਂ ਬਾਹਰ ਨਿਕਲੋ, ਨਹੀਂ ਤੇ ਬਿਨਾਂ ਕਾਰਨ ਕਈ ਵਾਰੀ ਕੋਈ ਸੱਟ ਸੁੱਟ ਲੱਗ ਜਾਂਦੀ ਹੈ, ਹੈ ਨਾ। ਅਤੇ ਮੀਂਹ ਜਦੋਂ ਪੈਂਦਾ ਹੋਵੇ, ਵੈਸੇ ਤਾਂ ਜਾਣ ਦਾ ਕੋਈ ਹੈ ਹੀ। ਮੌਸਮ ਤੇ ਚਲੋ ਹੁਣ ਥੋੜ੍ਹਾ ਠੰਡਾ ਹੈਗੀ ਆ ਮੌਸਮ ਦੇ ਵਿੱਚ, ਅਤੇ ਮੌਸਮ ਠੀਕ ਹੋ ਰਿਹਾ ਅਤੇ ਸਾਰਿਆਂ ਨੂੰ ਇਹੀ ਹੈ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਹੀ ਜ਼ਿਆਦਾ ਟਾਈਮ ਸਪੈਂਡ ਕੀਤਾ ਜਾਵੇ। ਬਾਅਦ 'ਚੋਂ ਕਿਸੇ ਦਾ ਕੋਈ ਨੁਕਸਾਨ ਹੁੰਦਾ ਤਾਂ ਫਿਰ ਰੋਣੇ ਆਉਂਦੇ ਆ ਲੋਕਾਂ ਨੂੰ ਵੀ ਸਾਡੇ ਨਾਲ ਕੀ ਬਣ ਗਿਆ, ਅਤੇ ਉਹਦੇ ਨਾਲੋਂ ਬੈਟਰ ਨਹੀਂ। ਪ੍ਰਸ਼ਾਸਨ ਵੀ ਜਿਹੜਾ ਸਾਰਾ ਪਰੇਸ਼ਾਨ ਹੁੰਦਾ, ਉਹ ਵਾਰ ਵਾਰ ਅਪੀਲ ਵੀ ਕਰਦੇ ਆ ਕਿ ਤੁਸੀਂ ਇਸ ਟਾਈਮ ਆਪਣੇ ਘਰਾਂ ਵਿੱਚ ਰਹੋ, ਅਤੇ ਪਰ ਸਾਰੇ ਲੋਕਾਂ ਨੂੰ ਵੀ ਖੁਦ ਕੋਆਪਰੇਟ ਕਰਨਾ ਚਾਹੀਦਾ ਅਤੇ ਕਦੀ ਵੀ ਇੱਦਾਂ ਬਾਹਰ ਜਿਹੜਾ ਘੁੰਮਣਾ, ਵਾਂਡਰਿੰਗ ਇੱਦਾਂ ਨਹੀਂ, ਅੱਛਾ ਨਹੀਂ ਲੱਗਦਾ। ਔਰ ਹਮੇਸ਼ਾ ਕੋਈ ਜ਼ਰੂਰੀ ਹੈ ਜਾਂ ਕਿਤੇ ਜਾਣਾ ਬਹੁਤ ਕੰਪਲਸਰੀ ਹੈ ਤਾਂ ਘਰਾਂ ਤੋਂ ਬਾਹਰ ਜਾਓ, ਅਤੇ ਅਦਰਵਾਈਜ਼ ਤੇ ਆਪਣੇ ਆਪਣੇ ਘਰਾਂ ਦੇ ਵਿੱਚ ਹੀ ਬੈਠਣਾ ਚਾਹੀਦਾ ਹੈ। ਹੁਣ ਸਕੂਲਾਂ ਦੇ ਵਿੱਚ ਛੁੱਟੀਆਂ ਵੀ ਨੇ ਤੇ ਵੈਸੇ ਕਈ ਸਕੂਲ ਤਾਂ ਕੱਲ੍ਹ ਤੋਂ ਲੱਗ ਜਾਣੀ ਹੈ ਫਸਟ ਤੱਕ, ਤੇ ਸਾਡੇ ਸਕੂਲ 7 ਨੂੰ ਲੱਗਣੇ ਆ। ਚਲੋ 4-5 ਦਿਨ ਜਿਹੜਾ ਹੈਗਾ ਟੀਚਰਸ ਨੇ ਤਾਂ ਪਰਸੋਂ ਤੋਂ ਚਲੇ ਜਾਣਾ ਸਕੂਲ। ਤੇ ਬਾਕੀ ਸਕੂਲ ਜਾ ਕੇ ਵੀ ਇੱਦਾਂ ਹੁੰਦਾ ਕਿ ਬਿਜ਼ੀ ਲਾਈਫ ਹੁੰਦੀ ਹੈ, ਕਿਉਂਕਿ ਫਿਰ ਪੇਪਰ ਬਣਾਓ, ਇਹ ਕਰੋ, ਉਹ ਕਰੋ। ਕਾਫੀ ਛੁੱਟੀਆਂ ਵੀ ਆਉਂਦੀਆਂ, ਛੁੱਟੀਆਂ ਦੇ ਵਿੱਚ ਵੀ ਲੱਗੇ ਰਹੀਦਾ ਤੇ ਫਿਰ ਕਿਤੇ ਜਾ ਕੇ ਮੁਸ਼ਕਿਲ ਦੀ ਹਾਲਾਤ ਨਾਲ ਪੇਪਰ ਬਣਦੇ ਨੇ, ਕਿਉਂਕਿ ਘਰ ਦੇ ਵਿੱਚ ਤਾਂ ਦੇਖੋ ਕਦੀ ਟਾਈਮ ਬੰਦੇ ਨੂੰ ਮਿਲਦਾ ਹੀ ਨਹੀਂ ਹੈ, ਬੜਾ ਬਿਜ਼ੀ ਹੁੰਦਾ, ਉਹ ਹੋਰ ਹੀ ਹੋਰ ਕੰਮ ਨਿਕਲਦੇ ਜਾਂਦੇ। ਤੇ ਐਵੇਂ ਮਨ ਦਾ ਹੀ ਵਹਿਮ ਹੁੰਦਾ, ਟਿਊਸ਼ਨ ਵੀ ਕਰਵਾਉਣੀ ਹੁੰਦੀ ਹੈ ਤੇ ਔਖਾ ਲੱਗਦਾ ਹੈਗਾ। ਤੇ ਬਾਕੀ ਜੇ ਅਸੀਂ ਆਪਣੇ ਆਪ ਨੂੰ ਬਿਜ਼ੀ ਰੱਖਦੇ ਰਹਿੰਦੇ ਹਾਂ ਤੇ ਲਾਈਫ ਥੋੜ੍ਹੀ ਸਮੂਥ ਹੁੰਦੀ ਹੈ, ਤੇ ਸਕੂਲ ਜਾਣ ਨਾਲ ਇਹ ਫਰਕ ਪੈਂਦਾ ਕਿ ਲਾਈਫ ਸਾਡੀ ਬਿਜ਼ੀ ਹੋ ਜਾਂਦੀ ਹੈ। ਚਲੋ, ਇਹ ਤਾਂ ਸੀ ਮੌਸਮ ਦੀ ਗੱਲ। ਮੌਸਮ ਤੇ ਆਉਂਦੇ ਜਾਂਦੇ ਰਹਿੰਦੇ ਹੈ। ਤੇ ਬਾਕੀ ਹੁਣ ਗੱਲ ਇਹ ਹੈ ਕਿ ਸਾਡਾ ਸਕੂਲ ਜਾਣਾ ਅਲੱਗ ਤੇ ਸਕੂਲ ਜਾਣਾ ਵੀ ਬਹੁਤ ਜ਼ਰੂਰੀ ਹੈ। ਹੁਣ ਰੈਸਟ ਜਿਹੜੀ ਆ ਖਤਮ ਹੋ ਗਈ ਤੇ ਉਸ ਤੋਂ ਬਾਅਦ ਆਪਣੇ ਆਪਣੇ ਕੰਮਾਂ 'ਤੇ, ਤੇ ਕੰਮ ਵੀ ਬਹੁਤ ਜ਼ਿਆਦਾ ਹੁੰਦੇ ਆ, ਵਰਕਲੋਡ ਫਿਰ ਬਹੁਤ ਜ਼ਿਆਦਾ ਛੁੱਟੀਆਂ ਤੋਂ ਬਾਅਦ ਜ਼ਿਆਦਾ ਹੀ ਹੁੰਦਾ। ਤੇ ਫਿਰ ਪੇਪਰ ਬਣਾਉਣੇ, ਫਿਰ ਵਿੱਚੋਂ ਟੈਸਟ ਲੈਣੇ, ਇਹ ਕਰਨਾ, ਉਹ ਕਰਨਾ, ਚੈੱਕ ਕਰਨੇ, ਤੇ ਕਾਫੀ ਲੰਬਾ ਪ੍ਰੋਸੀਜਰ ਹੋ ਜਾਂਦਾ ਹੈ। ਪਰ ਫਿਰ ਵੀ ਕੰਮ ਕਰਮ ਹੁੰਦਾ ਇਨਸਾਨ ਦਾ, ਤੇ ਕੰਮ ਕਰਦੇ ਰਹਿਣ ਨਾਲ ਥੋੜ੍ਹਾ ਬੰਦਾ ਐਕਟਿਵ ਰਹਿੰਦਾ ਤੇ ਇੱਕ ਚੰਗੀ ਜ਼ਿੰਮੇਵਾਰੀ ਦਾ ਅਹਿਸਾਸ ਹੁੰਦਾ ਹੈ। ਤੇ ਉਸ ਤੋਂ ਬਾਅਦ ਤੇ ਇਹੀ ਹੈ ਕਿ ਸਕੂਲ ਦੀ ਜੋਬ ਸ਼ੁਰੂ ਹੋ ਜਾਣੀ ਹੈ। ਕਦੀ ਇਹ ਕਲਾਸ, ਕਦੀ ਉਹ ਕਲਾਸ, ਕਦੀ ਉਹ ਕਲਾਸ, ਘੁੰਮਦੇ ਰਹੋ, ਫਿਰਦੇ ਰਹੋ। ਤੇ ਸਿਲੇਬਸ ਸਾਰਿਆਂ ਨੂੰ ਹੁੰਦਾ ਕਿ ਪੂਰਾ ਕਰਾਉਣਾ ਇਨ ਟਾਈਮ ਜਿੰਨਾ ਲਿਖਿਆ ਹੋਇਆ, ਤੇ ਉਹ ਪੂਰਾ ਕਰਾਵਾਂਗੇ। ਤੇ ਉਸ ਤੋਂ ਬਾਅਦ ਪੇਪਰ ਦੀ ਤਿਆਰੀ, ਯਾਦ ਵੀ ਕਰਵਾਉਣਾ ਹੁੰਦਾ। ਤੇ ਕਰਦੇ ਕਰਾਉਂਦਿਆਂ ਜਿਹੜਾ ਟਾਈਮ ਹੈ ਉਹ ਅਪ ਹੁੰਦਾ ਜਾਂਦਾ। ਤੇ ਫਿਰ ਆਪਾਂ ਕਹਿੰਦੇ ਹਾਂ ਚਲੋ ਕੋਈ ਗੱਲ ਨਹੀਂ, ਆਪਾਂ ਐਡਜਸਟਮੈਂਟ ਤਾਂ ਸਾਰੇ ਕਰ ਹੀ ਲੈਂਦੇ ਆ। ਤੇ ਕਿਉਂਕਿ ਜਦੋਂ ਅਸੀਂ ਸਕੂਲ ਦੀ ਜੋਬ ਕਰਦੇ ਹਾਂ ਨਾ, ਤੇ ਉੱਥੇ ਥੋੜ੍ਹਾ ਮੁਸ਼ਕਲਾਂ ਤਾਂ ਆਉਂਦੀਆਂ ਹੀ ਆ। ਥੋੜ੍ਹੇ ਦਿਨ ਜਾਵਾਂਗੇ, ਕੰਮ ਕਰਨਾ ਥੋੜ੍ਹਾ ਡਿਫੀਕਲਟ ਲੱਗੇਗਾ, ਬਟ ਫਿਰ ਉਹੀ ਹੈਬਿਟ ਹੋ ਜਾਂਦੀ ਹੈ ਤੇ ਕੰਮ ਉਹੀ ਚੰਗਾ ਲੱਗਣ ਲੱਗ ਜਾਂਦਾ, ਤੇ ਫਿਰ ਕੰਮ ਕਰਦਿਆਂ ਇਨਸਾਨ ਨੂੰ।